ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ Canada ਦੀ ਰਾਜਨੀਤੀ ਨੂੰ ਲੈ ਕੇ ਤੁਹਾਡੇ ਨਾਲ ਇੱਕ ਚੰਗੀ ਅਪਡੇਟ ਸ਼ੇਅਰ ਕਰਨੀ ਹੈ। ਨੈਗੇਟਿਵ ਅਪਡੇਟ ਤੁਸੀਂ ਬਹੁਤ ਚੈਨਲਾਂ ਤੇ ਪੜ੍ਹਦੇ ਰਹਿੰਦੇ ਹੋ, ਦੇਖਦੇ ਰਹਿੰਦੇ ਹੋ, ਪਰ ਅੱਜ ਖਾਸ ਕਰਕੇ ਟਰੂਡੋ ਸਰਕਾਰ ਨਾਲ ਜੁੜੀ ਹੋਈ ਤੁਹਾਡੇ ਨਾਲ ਇੱਕ ਰਿਪੋਰਟ ਸ਼ੇਅਰ ਕਰਨ ਜਾ ਰਿਹਾ ਹਾਂ, ਜੋ ਹਾਲ ਫਿਲਹਾਲ ਦੇ ਵਿੱਚ ਖਾਸ ਕਰਕੇ ਇਮੀਗ੍ਰੈਂਟਸ ਦੇ ਜੇਕਰ ਪੱਖ ਤੋਂ ਦੇਖਿਆ ਜਾਵੇ ਤਾਂ ਬਹੁਤ ਚੰਗੀ ਖਬਰ ਹੈਗੀ ਹੈ। ਬਹੁਤ ਚੰਗੀ ਖਬਰ ਇਸ ਕਰਕੇ ਹੈਗੀ ਹੈ ਕਿ ਬਹੁਤ ਸਾਰਿਆਂ ਦੀ ਜਾਨ ਸੂਲੀ ਤੇ ਟੰਗੀ ਹੋਈ ਸੀਗੀ ਕਿ Canada ਦੇ ਵਿੱਚ ਜੇਕਰ ਕੰਜ਼ਰਵੇਟਿਵ ਪਾਰਟੀ ਆ ਜਾਂਦੀ ਹੈ ਤਾਂ ਉਹਨਾਂ ਦਾ ਕੀ ਬਣੇਗਾ। ਪਰ ਹੁਣ ਜਿਹੜੇ ਨਵੇਂ ਪੋਲ ਆਏ ਨੇ, ਉਨ ਪੋਲ ਨੂੰ ਜੇਕਰ ਗਰਾਊਂਡ ਬਣਾਇਆ ਜਾਵੇ ਤਾਂ ਇਮੀਗ੍ਰੈਂਟਸ ਵਾਸਤੇ ਬਹੁਤ ਚੰਗੀ ਖੁਸ਼ਖਬਰੀ ਹੈ, ਕਿਉਂਕਿ ਟਰੂਡੋ ਸਰਕਾਰ ਜਿਹੜੀ ਹੈ ਉਹ ਰਿਪੀਟ ਹੋ ਸਕਦੀ ਹੈਗੀ ਹੈ, ਯਾਨੀ ਕਿ ਲਿਬਰਲ ਸਰਕਾਰ ਨਾਲ ਜੁੜੀ ਹੋਈ ਇਹ ਚੰਗੀ ਖਬਰ ਹੈਗੀ ਹੈ ਤੇ ਖਾਸ ਕਰਕੇ ਜੇਕਰ ਇਹ Immigration ਦੇ ਪੱਖ ਤੋਂ ਦੇਖਿਆ ਜਾਵੇ ਤੇ ਇੱਕ ਚੰਗੀ ਅਪਡੇਟ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਉਹ ਅੰਕੜੇ ਸ਼ੇਅਰ ਕਰਨੇ ਹੈ ਜਿਹੜੇ ਸ਼ਾਇਦ ਤੁਸੀਂ ਬਹੁਤ ਘੱਟ ਤੁਹਾਨੂੰ ਏਜੰਟ ਜਾਂ ਹੋਰ ਵਲੌਗਰ ਜਿਹੜੇ ਆ ਉਹ ਸ਼ੋਅ ਕਰਾਉਂਦੇ ਆ ਜਾਂ ਉਹ ਦਿਖਾਉਂਦੇ ਆ, ਕਿਉਂਕਿ ਅਸੀਂ ਗੱਲ ਕਰਦੇ ਆ ਗਰਾਊਂਡ ਦੀ, ਅਸੀਂ ਗੱਲ ਕਰਦੇ ਆ ਤੁਹਾਡੀ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। Canada ਦੇ ਵਿੱਚ ਇੰਪੋਸਿਸ ਵੱਲੋਂ ਇੱਕ ਪੋਲ ਕੰਡਕਟ ਕਰਾਇਆ ਗਿਆ ਸੀਗਾ ਤੇ ਜਿਹੜਾ ਬੀਤੀ ਫਰਵਰੀ ਹੈ, ਫੈਬ ਦੇ ਲਾਸਟ ਵੀਕ ਦੇ ਵਿੱਚ ਇਹ ਪੋਲ ਜਿਹੜਾ ਹੈ ਉਹ ਰਿਲੀਜ਼ ਕੀਤਾ ਗਿਆ ਹੈ, ਜਿਹਦੇ ਵਿੱਚ ਚੰਗੀ ਗੱਲ ਇਹ ਹੈ ਕਿ ਅਠੱਤੀ ਪਰਸੈਂਟ ਕੈਨੇਡੀਅਨਸ ਜਿਹੜੇ ਨੇ ਉਹ ਲਿਬਰਲ ਨੂੰ ਵੋਟ ਕਰਨਾ ਚਾਹੁੰਦੇ ਹੈਗੇ ਨੇ ਤੇ ਜਿਹੜਾ ਕਿ ਦੋ ਪਰਸੈਂਟ ਵੱਧ ਹੈ, ਛੱਤੀ ਪਰਸੈਂਟ ਲੋਕ ਜਿਹੜੇ ਆ ਹੁਣ ਕੰਜ਼ਰਵੇਟਿਵ ਪਾਰਟੀ ਵਾਲੇ ਪਾਸੇ ਨੂੰ ਮੂਵ ਹੁੰਦੇ ਹੋਏ ਲੱਗ ਰਹੇ ਨੇ, ਜਿਹੜਾ ਕਿ ਇੱਕ ਬਹੁਤ ਕਹਿ ਸਕਦੇ ਆ ਕਿ ਲੰਮੇ ਟਾਈਮ ਤੋਂ ਬਾਅਦ ਲਿਬਰਲ ਸਰਕਾਰ ਦੇ ਲਈ ਚੰਗੀ ਅਪਡੇਟ ਹੈਗੀ ਹੈ। ਪਿਛਲੇ ਦਿਨਾਂ ਦੇ ਵਿੱਚ ਟਰੰਪ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਜਿਸ ਤਰੀਕੇ ਦੇ ਨਾਲ Canada ਦੇ ਨਾਲ ਰਿਸ਼ਤੇ ਵਿਗਾੜੇ ਗਏ ਜਾਂ ਕਹਿ ਸਕਦੇ ਹੋ ਕਿ Canada ਦੇ ਉੱਤੇ ਟੀਕਾ ਟਿੱਪਣੀਆਂ ਕੀਤੀਆਂ ਗਈਆਂ, ਭਾਵੇਂ ਉਹ ਪੱਚੀ ਪਰਸੈਂਟ ਟੈਰਿਫ ਵਾਲੀ ਗੱਲ ਕਰ ਲਈਏ ਜਾਂ ਫਿਰ ਉਸ ਟੈਰਿਫ ਤੋਂ ਇਲਾਵਾ ਜਸਟਿਨ ਟਰੂਡੋ ਨੂੰ ਇਕਵੰਜਵਾਂ ਗਵਰਨਰ ਕਹਿਣ ਦੀ ਗੱਲ ਕੀਤੀ ਗਈ Canada ਦਾ, ਉਹਨਾਂ ਨੂੰ ਪ੍ਰਾਈਮ ਮਿਨਿਸਟਰ ਨਹੀਂ ਮੰਨਿਆ ਜਾ ਰਿਹਾ ਸੀ। ਉਹ ਕਹਿ ਰਹੇ ਸੀਗੇ ਕਿ ਇਹ ਇਕਵੰਜਵਾਂ ਸਟੇਟ ਹੋਵੇਗਾ ਯੂਐਸ ਦਾ ਤੇ ਯੂਐਸ ਦੇ ਇਕਵੰਜਵੇਂ ਸਟੇਟ ਦੇ ਗਵਰਨਰ ਹੋਣਗੇ ਜਸਟਿਨ ਟਰੂਡੋ। ਇਹ ਗੱਲ ਕਹੀ ਗਈ ਸੀਗੀ ਡੋਨਲਡ ਟਰੰਪ ਦੇ ਵੱਲੋਂ ਤੇ ਉਸ ਤੋਂ ਬਾਅਦ ਹੁਣ ਜਿਹੜੇ ਕੈਨੇਡੀਅਨਸ ਨੇ ਉਹਦਾ ਇੰਪੈਕਟ ਜਿਹੜਾ ਉਹਨਾਂ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਇੱਕ ਟਾਈਮ ਸੀਗਾ ਜਿਸ ਦੇ ਵਿੱਚ ਟਰੂਡੋ ਸਰਕਾਰ ਨੂੰ ਲੋਕ ਪਸੰਦ ਨਹੀਂ ਕਰ ਰਹੇ ਸੀ, ਕੈਨੇਡੀਅਨਸ ਜਿਹੜੇ ਆ ਉਹਨਾਂ ਦੇ ਹੱਕ ਵਿੱਚ ਨਹੀਂ ਹੈਗੇ ਸੀਗੇ, ਪਰ ਇਹਨਾਂ ਟੀਕਾ ਟਿੱਪਣੀਆਂ ਤੋਂ ਬਾਅਦ ਤੇ ਲਿਬਰਲ ਦੇ ਜਵਾਬ ਤੋਂ ਬਾਅਦ ਹੁਣ ਇੱਕ ਸੌਫਟ ਕਾਰਨਰ ਜਿਹੜਾ ਉਹ ਲਿਬਰਲ ਸਰਕਾਰ ਵਾਲੇ ਪਾਸੇ ਨੂੰ ਝੁਕਿਆ ਏ ਆਮ ਕੈਨੇਡੀਅਨਸ ਦਾ। ਹੁਣ ਇੱਕ ਗ੍ਰਾਫ ਦੇ ਜ਼ਰੀਏ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਵੋਟ ਸ਼ੇਅਰ ਜਿਹੜਾ ਕਿਸ ਤਰੀਕੇ ਨਾਲ ਹੋ ਸਕਦਾ ਹੈ ਜੇਕਰ ਅੱਜ ਇਲੈਕਸ਼ਨ ਹੋ ਜਾਣ ਕੈਨੇਡਾ ਦੇ ਵਿੱਚ। ਕੰਜ਼ਰਵੇਟਿਵ ਪਾਰਟੀ ਜਿਹੜੀ ਕਿ ਸਭ ਤੋਂ ਟੌਪ ਤੇ ਬੈਠੀ ਹੋਈ ਸੀਗੀ, ਇਹ ਮੰਨਿਆ ਜਾ ਰਿਹਾ ਸੀ ਕਿ ਕੰਜ਼ਰਵੇਟਿਵ ਜਿਹੜੀ ਹੈ ਉਹ ਸਰਕਾਰ ਬਣਾ ਸਕਦੀ ਹੈ ਤੇ ਜ਼ਿਆਦਾ ਚਾਂਸ ਉਸ ਦੇ ਬਣਨ ਦੇ ਨੇ, ਉਹਨਾਂ ਨੂੰ ਹੁਣ ਛੱਤੀ ਫੀਸਦੀ ਵੋਟ ਸ਼ੇਅਰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਲਿਬਰਲ ਸਰਕਾਰ ਜਿਹੜੀ ਹੈ ਉਹਨਾਂ ਨੂੰ ਅਠੱਤੀ ਪਰਸੈਂਟ ਵੋਟ ਸ਼ੇਅਰ ਮਿਲ ਰਿਹਾ, ਯਾਨੀ ਕਿ ਲਿਬਰਲ ਜਿਹੜੇ ਨੇ ਉਹ ਕੰਜ਼ਰਵੇਟਿਵ ਤੋਂ ਅੱਗੇ ਨਿਕਲ ਗਏ ਨੇ। ਐਨਡੀਪੀ ਦੇ ਹੱਕ ਵਿੱਚ ਬਾਰਾਂ ਫੀਸਦੀ ਲੋਕ ਜਾਂਦੇ ਹੋਏ ਨਜ਼ਰ ਆ ਰਹੇ ਨੇ। ਉਸ ਤੋਂ ਇਲਾਵਾ ਜਿਹੜੀਆਂ ਹੋਰ ਪਾਰਟੀਆਂ ਨੇ ਉਹਨਾਂ ਦਾ ਡੇਟਾ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ ਗ੍ਰਾਫ ਦੇ ਵਿੱਚ, ਪਰ ਜਿਹੜੀਆਂ ਮੇਨ ਸਟਰੀਮ ਦੀਆਂ ਤਿੰਨ ਪਾਰਟੀਆਂ ਨੇ ਤੇ ਖਾਸ ਕਰਕੇ ਜਿਹੜੀਆਂ ਟੱਕਰ ਵਾਲੀਆਂ ਦੋ ਪਾਰਟੀਆਂ ਨੇ, ਕੰਜ਼ਰਵੇਟਿਵ ਤੇ ਲਿਬਰਲ, ਉਹਨਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤੇ ਕੰਜ਼ਰਵੇਟਿਵ ਜਿਹੜੇ ਨੇ ਹੁਣ ਲਿਬਰਲ ਨਾਲੋਂ ਕਹਿ ਸਕਦੇ ਆ ਕਿ ਪਿਛੜਦੇ ਹੋਏ ਨਜ਼ਰ ਆ ਰਹੇ ਨੇ। ਤੇ ਐਨਡੀਪੀ ਜਿਹੜੀ ਹੈ ਜੇਕਰ ਇਦਾਂ ਦਾ ਕੋਈ ਸਿਨੈਰੀਓ ਬਣਦਾ ਹੈ ਤਾਂ ਐਨਡੀਪੀ ਜਿਹੜੀ ਹੈ ਉਹ ਸਾਥ ਦੇਵੇਗੀ ਲਿਬਰਲ ਦਾ ਤੇ ਦੁਬਾਰਾ ਟਰੂਡੋ ਸਰਕਾਰ ਜਿਹੜੀ ਹੈ ਉਹ ਰਿਪੀਟ ਹੋ ਸਕਦੀ ਹੈਗੀ ਹੈ। ਹੁਣ ਇਹ ਤੇ ਸੀਗਾ ਉਹ ਅੰਕੜਾ। ਹੁਣ ਇਹ ਜਿਹੜਾ ਤੁਹਾਡੇ ਨਾਲ ਮੈਂ ਗ੍ਰਾਫ ਸ਼ੇਅਰ ਕੀਤਾ, ਇਸ ਤੋਂ ਇਲਾਵਾ ਇਧਰਲੇ ਪਾਸੇ ਮੂਵ ਕਿਉਂ ਹੋਇਆ ਉਹਦੇ ਬੈਕਗ੍ਰਾਉਂਡ ਤੇ ਆਪਾਂ ਜਾਣਦੇ ਹਾਂ। ਟਰੰਪ ਨੇ ਜਿਹੜਾ ਕਿਹਾ ਸੀਗਾ ਕਿ ਕੈਨੇਡਾ ਨੂੰ ਉਹ ਇਕਵੰਜਵਾਂ ਸਟੇਟ ਬਣਾਉਣਗੇ, ਉਸ ਬਾਰੇ ਕੈਨੇਡੀਅਨਸ ਦੀ ਕੀ ਰਾਏ ਹੈ ਉਹਦਾ ਵੀ ਪੋਲ ਕੀਤਾ ਗਿਆ। ਉਸ ਪੋਲ ਦੇ ਵਿੱਚ ਚਾਰ ਕੈਟਾਗਰੀਜ਼ ਰੱਖੀਆਂ ਗਈਆਂ। ਪਹਿਲੀ ਕਿ he is doing it the threaten Canada but is not actually serious about it, ਯਾਨੀ ਕਿ ਪੁੱਛਿਆ ਗਿਆ ਲੋਕਾਂ ਨੂੰ ਕਿ ਕੀ ਕੈਨੇਡਾ ਨੂੰ ਥ੍ਰੈਟ ਕਰ ਰਿਹਾ ਯੂਐਸ ਤੇ ਟਰੰਪ ਜਿਹੜੇ ਉਹ ਸੀਰੀਅਸ ਨਹੀਂ ਗੇ, ਤਾਂ ਉਹ ਕਿਹਾ ਹੈ ਸੰਤਾਲੀ ਪਰਸੈਂਟ ਲੋਕਾਂ ਨੇ ਸੰਤਾਲੀ ਪਰਸੈਂਟ ਲੋਕਾਂ ਨੇ ਕਿਹਾ ਕਿ ਸਿਰਫ ਟਰੰਪ ਜਿਹੜਾ ਹੈ ਉਹ ਧਮਕੀਆਂ ਦੇ ਰਿਹਾ ਕੈਨੇਡਾ ਨੂੰ, ਟਰੰਪ ਸੀਰੀਅਸ ਨਹੀਂ ਹੈਗਾ ਇਸ ਚੀਜ਼ ਨੂੰ ਲੈ ਕੇ ਕਿ ਇਕਵੰਜਵਾਂ ਸਟੇਟ ਬਣੇਗਾ ਯੂਐਸ ਦਾ Canada. He is serious about it, ਯਾਨੀ ਕਿ ਟਰੰਪ ਸੀਰੀਅਸ ਹੈ। ਚੌਂਤੀ ਫੀਸਦੀ ਕੈਨੇਡੀਅਨਸ ਇਹ ਗੱਲ ਮੰਨਦੇ ਨੇ ਕਿ ਟਰੰਪ ਜੋ ਗੱਲ ਕਹਿ ਰਿਹਾ ਹੈ ਉਹ ਵਾਕਈ ਸੀਰੀਅਸ ਹੈਗਾ, ਉਹ ਇਦਾਂ ਕਰ ਸਕਦਾ ਹੈਗਾ। He is joking, ਦਸ ਪਰਸੈਂਟ ਲੋਕ ਜਿਹੜੇ ਆ ਉਹ ਮੰਨਦੇ ਨੇ ਕਿ ਜੋਕ ਕਰ ਰਿਹਾ ਹੈ, ਕਿਡਿੰਗ ਕਰ ਰਿਹਾ ਹੈ ਜਾਂ ਕਹਿ ਸਕਦੇ ਹੋ ਕਿ ਮਜ਼ਾਕ ਕਰ ਰਿਹਾ ਹੈ ਕੈਨੇਡਾ ਦੇ ਨਾਲ ਟਰੰਪ, ਦਸ ਫੀਸਦੀ ਲੋਕ ਮੰਨਦੇ ਨੇ। ਤੇ don't know, ਯਾਨੀ ਕਿ ਕਈ ਅੱਠ ਫੀਸਦੀ ਲੋਕਾਂ ਨੇ ਕਿਹਾ ਕਿ ਜੀ ਸਾਨੂੰ ਨਹੀਂ ਪਤਾ ਹੈਗਾ ਜਦੋਂ ਉਹਨਾਂ ਨੂੰ ਇਹ ਕੁਐਸਚਨ ਕੀਤਾ ਗਿਆ। ਸੋ ਇਹਦਾ ਇੱਕ ਬਹੁਤ ਵੱਡਾ ਇੰਪੈਕਟ ਕਹਿ ਸਕਦੇ ਹਾਂ, ਬਹੁਤ ਵੱਡਾ ਸ਼ਿਫਟ ਜਿਹੜਾ ਹੈ ਉਹ ਹੁਣ ਇਧਰਲੇ ਪਾਸੇ ਨੂੰ ਹੋਇਆ ਹੈ ਕਿ ਵੱਡੇ ਲੈਵਲ ਦੇ ਉੱਤੇ ਜਿਹੜੇ ਐਂਟੀ ਟਰੰਪ ਸੈਂਟੀਮੈਂਟ ਨੇ ਉਹ ਹੁਣ ਝੁਕਾਓ ਉਹਨਾਂ ਦਾ ਲਿਬਰਲ ਪਾਰਟੀ ਵਾਲੇ ਪਾਸੇ ਨੂੰ ਹੋਇਆ ਹੈ ਤੇ ਐਨਡੀਪੀ ਦਾ ਵੋਟ ਸ਼ੇਅਰ ਜਿਹੜਾ ਹੈ ਉਹ ਡਿਕਰੀਜ਼ ਹੋਇਆ ਹੈ। ਜੇਕਰ ਆਪਾਂ ਜਨਵਰੀ ਦੀ ਗੱਲ ਕਰ ਲਈਏ, ਜਿਹੜਾ ਕਿ ਹੁਣ ਬਾਰਾਂ ਪਰਸੈਂਟ ਰਹਿ ਗਿਆ ਹੈ ਕੈਨੇਡੀਅਨਸ ਦੇ ਵੋਟ ਸ਼ੇਅਰ ਦਾ।
ਇੱਕ ਚੀਜ਼ ਹੋਰ ਹੈ ਕਿ ਜੇਕਰ ਕੈਨੇਡਾ ਦੇ ਵਿੱਚ ਇਲੈਕਸ਼ਨ ਕਰਾਉਣੇ ਆ ਤਾਂ ਛਿਆਸੀ ਫੀਸਦੀ ਲੋਕ ਮੰਨਦੇ ਆ ਕਿ ਇਲੈਕਸ਼ਨ ਜਿਹੜੇ ਉਹ ਹੁਣੇ ਕਰਵਾ ਦਿਓ, ਤੇ ਇਸ ਕੰਡੀਸ਼ਨ ਦੇ ਵਿੱਚ ਜਿਹੜੀ ਹੈ ਉਹ ਜਿੱਤ ਲਿਬਰਲ ਦੀ ਹੋ ਸਕਦੀ ਹੈਗੀ ਹੈ। ਹੁਣ ਇਹ ਜਿਹੜਾ ਸਰਵੇ ਹੈ, ਇਹ ਜਿਹੜਾ ਪੋਲ ਹੈ, ਉਹ ਈ ਕੇ ਓ ਐਸ ਯਾਨੀ ਇਕੋਸ ਵੱਲੋਂ ਰਿਲੀਜ਼ ਕੀਤਾ ਗਿਆ ਲੇਟ ਫੈਬ ਦੇ ਵਿੱਚ, ਯਾਨੀ ਕਿ ਫੈਬ ਦੇ ਲਾਸਟ ਹਫਤੇ ਦੇ ਵਿੱਚ ਇਹ ਰਿਲੀਜ਼ ਕੀਤਾ ਗਿਆ ਹੈਗਾ। ਹੁਣ ਮੈਂ ਇਮੀਗ੍ਰੈਂਟ ਦੇ ਹਵਾਲੇ ਤੋਂ ਕਿਉਂ ਕਹਿ ਰਿਹਾ ਕਿ ਇੱਕ ਚੰਗੀ ਖਬਰ ਹੈ? ਚੰਗੀ ਖਬਰ ਇਸ ਕਰਕੇ ਕਿ ਲਿਬਰਲ ਨੂੰ ਮੰਨਿਆ ਜਾਂਦਾ ਹੈ ਕਿ ਉਹ ਇਮੀਗ੍ਰੈਂਟ ਦੇ ਹੱਕ ਵਿੱਚ ਹੁੰਦੇ ਨੇ ਤੇ ਕੰਜ਼ਰਵੇਟਿਵ ਨੂੰ ਮੰਨਿਆ ਜਾਂਦਾ ਹੈ ਕਿ ਉਹ ਇਮੀਗ੍ਰੈਂਟਸ ਦੇ ਬਹੁਤ ਖਿਲਾਫ ਹੁੰਦੇ ਨੇ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਅਪਡੇਟ ਸੀ ਜੋ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਜ਼ਰੂਰੀ ਸੀਗੀ। ਇਸ ਤੋਂ ਇੱਕ ਨਵੀਂ ਉਮੀਦ ਜਿਹੜੀ ਹੈ ਉਹ ਬੱਝ ਜਾਵੇਗੀ ਉਹਨਾਂ ਵਾਸਤੇ ਜਿਹੜੇ ਢੇਰੀ ਢਾਹ ਕੇ ਬੈਠੇ ਹੋਏ ਸੀਗੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।